ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਜੇਕਰ ਤੁਸੀਂ ਪੰਜਾਬ ਦੇ ਮੁਲਾਜ਼ਮ ਹੋ, ਚਾਹੇ ਦੀ ਰਿਟਾਇਰਮੈਂਟ ਹੋਏ ਮੁਲਾਜ਼ਮ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਖਾਸ ਹੈ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜਾਣਕਾਰੀ ਦੇਵਾਂਗੇ, ਜੇਕਰ ਤੁਸੀਂ ਕਰਮਚਾਰੀ ਹੋ ਪੰਜਾਬ ਦੇ ਤਾਂ ਮੈਡੀਕਲ ਰਿਬਰਸਮੈਂਟ ਦੇ ਲਈ ਜਦੋਂ ਬਿੱਲ ਦਫ਼ਤਰ ਵਿੱਚ ਸਬਮਿਟ ਕਰਦੇ ਹੋ ਤਾਂ ਉਹ ਬਿੱਲ ਕੁਝ ਕਾਰਨਾਂ ਕਰਕੇ ਵਾਪਸ ਆ ਜਾਂਦੇ ਨੇ। ਅੱਜ ਦੀ ਵੀਡੀਓ ਦੇ ਵਿੱਚ ਇਸ ਬਾਰੇ ਜਾਣਕਾਰੀ ਲਵਾਂਗੇ ਕਿ ਉਹਨਾਂ ਦਾ ਵੱਡਾ ਕਾਰਨ ਕੀ ਹੈ, ਉਹ ਬਿੱਲ ਪਾਸ ਕਿਉਂ ਨਹੀਂ ਹੁੰਦੇ। ਇਸ ਬਾਰੇ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤੁਸੀਂ ਐਪਲੀਕੇਸ਼ਨ ਫਾਰਮ, ਜਿੰਨੇ ਵੀ ਫਾਰਮ ਲੈਂਦੇ ਹੋ ਜੋ ਮੈਡੀਕਲ ਰਿਬਰਸਮੈਂਟ ਦੇ ਪੰਜਾਬ ਸਿਵਲ ਸਰਵਿਸ ਰੂਲਸ ਦੇ ਅਕੋਰਡਿੰਗ ਨੇ, ਉਹਨਾਂ ਨੂੰ ਕਲੈਕਟ ਕਰੋ, ਕਿਉਂਕਿ ਕੁਝ ਡਿਪਾਰਟਮੈਂਟਸ ਵੱਲੋਂ ਕੁਝ ਫਾਰਮ ਇਸ ਤਰ੍ਹਾਂ ਦੇ ਹੁੰਦੇ ਨੇ ਜੋ ਡਿਪਾਰਟਮੈਂਟ ਵੱਲੋਂ ਹੀ ਲਏ ਜਾਂਦੇ ਨੇ। ਸਭ ਤੋਂ ਪਹਿਲਾਂ ਐਪਲੀਕੇਸ਼ਨ ਫਾਰਮ ਇਕੱਠੇ ਕਰੋ। ਉਸ ਤੋਂ ਬਾਅਦ ਹਸਪੀਟਲ ਬਿੱਲ, ਜੋ ਓਰੀਜਨਲ ਬਿੱਲ ਨੇ, ਉਸ ਨੂੰ ਇਕੱਠਾ ਕਰੋ। ਤੁਸੀਂ ਸੀਰੀਅਲ ਵਾਈਜ਼ ਨੰਬਰ ਲਗਾ ਕੇ ਕਲੈਕਟ ਕਰੋ। ਤੀਜੇ ਨੰਬਰ 'ਤੇ ਡਿਸਚਾਰਜ ਸਮਰੀ ਹੈ, ਉਸ ਨੂੰ ਕਲੈਕਟ ਕਰੋ। ਜੋ ਤੁਹਾਡੀ ਐਡਮਿਸ਼ਨ ਅਤੇ ਡੇਟ ਆਫ ਡਿਸਚਾਰਜ ਦੀ ਜੋ ਵੀ ਡਿਟੇਲ ਹੈ ਡਾਕਟਰ ਨੇ ਬਣਾ ਕੇ ਦਿੱਤੀ ਹੈ, ਉਸ ਨੂੰ ਵੀ ਵਿੱਚ ਕਲੈਕਟ ਕਰੋ। ਚੌਥੇ ਨੰਬਰ 'ਤੇ ਅਸੀਂ ਤੁਹਾਨੂੰ ਦੱਸ ਦਈਏ, ਕੈਸ਼ ਮੀਮੋ ਆਫ ਮੈਡੀਸਨ, ਜੋ ਕਿ ਮੈਡੀਸਨ ਦੇ ਕੈਸ਼ ਨੇ, ਉਹਨਾਂ ਦੀ ਓਰੀਜਨਲ ਕਾਪੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਪੰਜਵੇਂ ਨੰਬਰ 'ਤੇ ਜੋ ਇਨਵੈਸਟੀਗੇਸ਼ਨ ਰਿਪੋਰਟਸ ਹਨ, ਜਿਸ ਤਰ੍ਹਾਂ ਲੈਬ ਦੀ ਰਿਪੋਰਟਸ ਹਨ, ਐਕਸਰੇ ਰਿਪੋਰਟਸ, ਹੋਰ ਵੀ ਕਿਸੇ ਤਰ੍ਹਾਂ ਦੀ ਕੋਈ ਟੈਸਟ ਰਿਪੋਰਟ ਹੈ, ਸਾਰੀਆਂ ਰਿਪੋਰਟਸ ਨੇ ਉਹ ਤੁਹਾਡੇ ਬਿੱਲਾਂ ਦੇ ਨਾਲ ਅਟੈਚ ਹੋਣੀਆਂ ਜ਼ਰੂਰੀ ਨੇ। ਛੇਵੇਂ ਨੰਬਰ 'ਤੇ ਜੋ ਤੁਹਾਡਾ ਰੈਫਰਲ ਲੈਟਰ ਹੈ, ਅਗਰ ਕੋਈ ਹਸਪੀਟਲ ਤੁਹਾਨੂੰ ਰੈਫਰ ਕਰਦਾ ਹੈ, ਜਿਸ ਤਰ੍ਹਾਂ ਤੁਸੀਂ ਗੌਰਮੈਂਟ ਹਸਪੀਟਲ ਦੇ ਵਿੱਚ ਐਡਮਿਟ ਹੋਏ, ਉਸ ਤੋਂ ਬਾਅਦ ਤੁਸੀਂ ਟਰੀਟਮੈਂਟ ਕਿਸੇ ਪ੍ਰਾਈਵੇਟ ਹਸਪੀਟਲ ਦੇ ਵਿੱਚ ਕੀਤਾ, ਰੈਫਰ ਤੁਹਾਨੂੰ ਕੀਤਾ ਗਿਆ, ਉਸ ਕੰਡੀਸ਼ਨ ਦੇ ਵਿੱਚ ਕੋਸ਼ਿਸ਼ ਕਰੋ ਕਿ ਪ੍ਰਾਈਵੇਟ ਹਸਪੀਟਲ ਹੈ ਉਸ ਵਿੱਚ ਹੀ ਆਪਣਾ ਟਰੀਟਮੈਂਟ ਕਰਾਓ, ਤਾਂ ਕਿ ਮੈਡੀਕਲ ਰਿਵਰਸਮੈਂਟ ਦੇ ਟਾਈਮ ਤੁਹਾਨੂੰ ਕੋਈ ਦਿੱਕਤ ਨਾ ਆਵੇ। ਸੱਤਵੇਂ ਨੰਬਰ 'ਤੇ ਜੋ ਤੁਹਾਡਾ ਆਇਡੈਂਟੀ ਪ੍ਰੂਫ ਹੈ, ਆਇਡੈਂਟੀ ਕਾਰਡ ਹੈ, ਜਿਸ ਤਰ੍ਹਾਂ ਜੇਕਰ ਤੁਸੀਂ ਪੈਨਸ਼ਨਰ ਹੋ ਤਾਂ PPO ਦੀ ਕਾਪੀ ਹੈ। ਜੇ ਤੁਸੀਂ ਗੌਰਮੈਂਟ ਦੇ EMPLOYEE ਹੋ, ਰੈਗੂਲਰ ਮੁਲਾਜ਼ਮ ਹੋ, ਤਾਂ ਤੁਹਾਡੀ EMPLOYEE ID ਹੈ, ਜੋ ID card ਹੈ ਉਹ ਉਸ ਦੇ ਨਾਲ ਅਟੈਚ ਕਰ ਸਕਦੇ ਹੋ। ਜੋ ਲਾਸਟ ਦੇ ਵਿੱਚ ਮੈਡੀਕਲ ਸਰਟੀਫਿਕੇਟ ਹੈ, ਉਸ ਨੂੰ ਡਾਕਟਰ ਤੋਂ ਸਾਈਨ ਕਰਵਾਓ, ਡਾਕਟਰ ਦੀ ਸਟੈਂਪ ਲਗਵਾਓ ਅਤੇ ਇਕੱਲਾ ਇਕੱਲਾ ਜੋ ਤੁਹਾਡਾ ਬਿੱਲ ਹੈ ਉਸ ਉੱਪਰ ਡਾਕਟਰ ਦਾ ਟਰੀਟਮੈਂਟ ਜੋ ਕੀਤਾ ਗਿਆ ਹੈ, ਸਟੈਂਪ ਲੱਗੀ ਹੋਣੀ ਚਾਹੀਦੀ ਹੈ, ਸਿਗਨੇਚਰ ਹੋਣੇ ਜ਼ਰੂਰੀ ਨੇ।
ਇਸ ਤਰ੍ਹਾਂ ਜਦੋਂ ਵੀ ਤੁਸੀਂ ਕੋਈ ਫਾਰਮ ਫਿਲ ਕਰਦੇ ਹੋ ਤਾਂ ਉਸ ਵਿੱਚ ਆਪਣਾ ਨਾਮ ਚੰਗੀ ਤਰ੍ਹਾਂ ਲਿਖੋ, ਚਾਹੇ ਦੀ ਤੁਸੀਂ EMPLOYE ਹੋ, ਚਾਹੇ ਦੀ ਪੈਨਸ਼ਨਰ ਕੋਡ ਜਾਂ ਫਿਰ PPO number, ਇਹ ਸਭ ਸਹੀ ਹੋਣੇ ਚਾਹੀਦੇ ਨੇ। ਹਸਪੀਟਲ ਦਾ ਨਾਮ ਵੀ ਕਲੀਅਰ ਮੈਂਸ਼ਨ ਕਰੋ, ਟਰੀਟਮੈਂਟ ਡਿਟੇਲ ਮੈਂਸ਼ਨ ਕਰੋ, ਐਡਮਿਸ਼ਨ ਅਤੇ ਡਿਸਚਾਰਜ ਡੇਟ ਨੂੰ ਕਲੀਅਰ ਲਿਖੋ। ਉਸ ਤੋਂ ਬਾਅਦ ਜੋ ਅਮਾਊਂਟ ਤੁਸੀਂ ਕਲੇਮ ਕਰ ਰਹੇ ਹੋ, ਉਹ ਕਲੀਅਰ ਲਿਖੀ ਹੋਣੀ ਜ਼ਰੂਰੀ ਹੈ। ਉਸ ਤੋਂ ਬਾਅਦ ਤੁਹਾਡੇ ਸਾਈਨ ਵਿਦ ਡੇਟ, ਕਿਸ ਡੇਟ ਨੂੰ ਤੁਸੀਂ ਸਾਈਨ ਕਰਕੇ ਫਾਰਮ ਸਬਮਿਟ ਕਰਵਾ ਰਹੇ ਹੋ, ਉਹ ਬਹੁਤ ਹੀ ਜ਼ਰੂਰੀ ਹੈ। ਕੋਸ਼ਿਸ਼ ਕਰੋ, ਅਗਰ ਤੁਸੀਂ ਫਾਰਮ ਇੰਗਲਿਸ਼ ਵਿੱਚ ਭਰ ਰਹੇ ਹੋ ਤਾਂ ਫਾਰਮ ਨੂੰ ਕੈਪੀਟਲ ਲੈਟਰਸ ਦੇ ਵਿੱਚ ਭਰੋ, ਤਾਂ ਕਿ ਡੀਲਿੰਗ ਹੈਂਡ, ਜਿਸ ਨੇ ਤੁਹਾਡਾ ਬਿੱਲ ਤਸਦੀਕ ਕਰਨਾ ਹੈ, ਉਸ ਨੂੰ ਪੜ੍ਹਨ ਦੇ ਵਿੱਚ ਕੋਈ ਵੀ ਦਿੱਕਤ ਨਾ ਆਵੇ। ਜਿਸ ਵਿੱਚ ਇਸ ਤਰ੍ਹਾਂ ਸਭ ਕੁਝ ਕਲੀਅਰ ਹੋਣਾ ਚਾਹੀਦਾ। ਜੋ ਬਿੱਲ ਨੇ ਉਹ ਪੰਜਾਬ ਸਿਵਲ ਸਰਵਿਸ ਮੈਡੀਕਲ ਰੂਲਸ ਦੇ ਅਕੋਰਡਿੰਗ ਹੀ ਚੈੱਕ ਕੀਤੇ ਜਾਂਦੇ ਨੇ। ਅਗਰ ਹਸਪੀਟਲ ਹੈ ਜੋ ਉਹ ਗੌਰਮੈਂਟ ਹੈ ਤਾਂ ਜੋ ਫੁੱਲ ਅਮਾਊਂਟ ਹੈ ਉਹ ਤੁਹਾਨੂੰ ਮਿਲੇਗੀ। ਹਾਂਜੀ ਦੋਸਤੋ, ਇਸ ਤਰ੍ਹਾਂ ਪੂਰੀ ਜਿਹੜੀ ਕਿ ਡਿਟੇਲ ਦੇ ਵਿੱਚ ਅਸੀਂ ਜਾਣਕਾਰੀ ਦਿੱਤੀ ਹੈ। ਤੁਸੀਂ ਆਪਣੇ ਬਿੱਲਾਂ ਨੂੰ, ਆਪਣੀ ਪੂਰੀ ਜਾਣਕਾਰੀ ਨੂੰ ਇਸ ਤਰ੍ਹਾਂ ਰੱਖੋ ਤਾਂ ਤੁਹਾਡਾ ਬਿੱਲ ਬਹੁਤ ਜਲਦੀ ਪਾਸ ਹੋਵੇਗਾ। ਤੇ ਤੁਹਾਡੇ ਬਿੱਲ ਨੇ ਜੋ ਉਹ ਕਈ ਵਾਰ ਪਾਸ ਨਹੀਂ ਹੁੰਦੇ, ਇਸ ਦਾ ਵੱਡਾ ਕਾਰਨ ਇਹੀ ਹੁੰਦਾ ਹੈ ਕਿ ਤੁਸੀਂ ਚੰਗੀ ਤਰ੍ਹਾਂ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਹੁੰਦੀ। ਜੇਕਰ ਤੁਸੀਂ ਪੈਨਸ਼ਨਰ ਹੋ ਜਾਂ ਫਿਰ ਫੈਮਿਲੀ ਪੈਨਸ਼ਨਰ ਹੋ ਤਾਂ ਉਸ ਜਗ੍ਹਾ ਤੋਂ ਪੈਨਸ਼ਨਰ ਰਿਟਾਇਰ ਹੋਏ ਨੇ, ਉਸ DDO ਤੋਂ ਜੋ ਬਿੱਲ ਨੇ ਉਹ ਸਾਈਨ ਹੋ ਕੇ ਅੱਗੇ ਪ੍ਰੋਸੈਸ ਲਈ ਭੇਜੇ ਜਾਣਗੇ, ਹੈੱਡ ਆਫਿਸ ਲਈ ਭੇਜੇ ਜਾਣਗੇ। ਜੇਕਰ ਉਸ ਦੀ ਜ਼ਰੂਰਤ ਪੈਂਦੀ ਹੈ, ਉਸ ਨੂੰ ਤੁਹਾਨੂੰ PPO number ਜੋ ਹੈ ਉਸ ਵਿੱਚ ਲਿਖਣਾ ਜ਼ਰੂਰੀ ਹੈ ਤੇ ਉਸ ਨੂੰ ਬੜੇ ਹੀ ਕਲੀਅਰਟੀ ਨਾਲ ਲਿਖੋ ਤਾਂ ਕਿ ਪੜ੍ਹਨ ਦੇ ਵਿੱਚ ਕੋਈ ਦਿੱਕਤ ਨਾ ਆਵੇ। ਜੋ ਪੰਜਵਾਂ ਸਟੈਪ ਹੈ, ਉਸ ਵਿੱਚ ਬਹੁਤ ਹੀ ਇੰਪੋਰਟੈਂਟ ਸਟੈਪ ਹੈ। ਜਿੰਨੇ ਵੀ ਬਿੱਲ ਹਨ ਉਹ ਓਰੀਜਨਲ ਫਾਰਮ ਦੇ ਵਿੱਚ ਤੁਸੀਂ ਸਬਮਿਟ ਕਰਵਾਉਣੇ ਨੇ, ਜਿਸ ਦੇ ਉੱਪਰ ਡਾਕਟਰ ਦੀ ਸਟੈਂਪ, ਹਸਪੀਟਲ ਦੀ ਸਟੈਂਪ ਤੇ ਡਾਕਟਰ ਦੇ ਸਿਗਨੇਚਰ ਹੋਣੇ ਬਹੁਤ ਜ਼ਰੂਰੀ ਨੇ। ਦੂਸਰਾ ਕੋਰਸ ਹੈ, ਦੂਸਰਾ ਵੈਰੀਫਾਈ ਕਰੋ, ਜਿਸ ਵਿੱਚ ਹਸਪੀਟਲ ਦੇ ਵਿੱਚ ਤੁਸੀਂ ਇਲਾਜ ਕਰਵਾ ਰਹੇ ਹੋ। ਅਗਰ ਸਰਕਾਰ ਨੇ ਪੈਨਲਡ ਹਸਪੀਟਲ ਦੇ ਵਿੱਚ ਲਿਸਟ ਦੇ ਵਿੱਚ ਆਉਂਦਾ ਹੈ ਤਾਂ ਬਹੁਤ ਹੀ ਅੱਛਾ ਹੈ, ਕਿਉਂਕਿ ਹਸਪੀਟਲ ਦਾ ਜੋ ਕਲੇਮ ਹੈ ਉਹ ਹੋ ਸਕਦਾ ਹੈ 100% ਤੁਹਾਨੂੰ ਰਿਬਰਸਮੈਂਟ ਹੋ ਜਾਵੇ। 6 ਮਹੀਨੇ ਦੇ ਅੰਦਰ ਅੰਦਰ ਤੁਸੀਂ ਬਿੱਲ ਜ਼ਰੂਰ ਜਮ੍ਹਾਂ ਕਰਾਓ। 6 ਮਹੀਨੇ ਤੋਂ ਬਾਅਦ ਜੇਕਰ ਤੁਸੀਂ ਬਿੱਲ ਜਮ੍ਹਾਂ ਕਰਵਾਉਂਦੇ ਹੋ ਤਾਂ ਇਹ ਤੁਹਾਡੀ ਬਹੁਤ ਵੱਡੀ ਗਲਤੀ ਹੈ, ਜਿਸ ਕਾਰਨ ਵੀ ਬਿੱਲ ਰਿਵਰਸਮੈਂਟ ਦੇ ਵਿੱਚ ਦਿੱਕਤ ਜਿਹੜੀ ਕਿ ਆਉਂਦੀ ਹੈ। ਹਾਂਜੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ, ਇਸ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।